ਭਾਈ ਅੰਮ੍ਰਿਤਪਾਲ ਦੇ ਸੱਤ ਸਾਥੀਆਂ ਤੋਂ ਐਨਐਸਏ ਹਟਾਇਆ ਗਿਆ, ਪਰ ਤਿੰਨ ਤੋਂ ਨਹੀਂ ਹਟਾਇਆ ਗਿਆ। ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਮੈਂ ਸਮਝਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਤੇ ਵੀ ਐਨਐਸਏ ਹਟਾਉਣਾ ਚਾਹੀਦਾ ਸੀ। ਜੇ ਦੂਜੇ ਸਾਥੀਆਂ ਦੇ ਹਟਾਇਆ ਗਿਆ ਤੇ ਉਹਨਾਂ ਨੂੰ ਵੀ ਹਟਾਇਆ ਜਾਣਾ ਸੀ। 18 ਲੱਖ ਵੋਟਰ ਆ ਖਡੂਰ ਸਾਹਿਬ ਹਲਕੇ ਦਾ, ਉਹਨਾਂ ਦੇ ਜਿਹੜੀ ਵਰਡਿਕਟ ਆ, ਉਹਦਾ ਵੀ ਕਿਸਮ ਦਾ ਕਤਲ ਕਰ ਰਹੀ ਹੈ ਜਮਹੂਰੀ ਸਿਸਟਮ ਦੇ ਵਿੱਚ।
ਚੰਗੂਰਾ ਸਾਹਿਬ, ਅੱਜ ਅੰਤਰਿਮ ਕਮੇਟੀ ਨੇ ਧਾਮੀ ਸਾਹਿਬ ਦਾ ਅਸਤੀਫਾ ਰੱਦ ਕਰਤਾ, ਕੀ ਦੇਖ ਕਿਵੇਂ ਦੇਖਦੇ ਹੋ?
ਧਾਮੀ ਸਾਹਿਬ ਦਾ ਜਿਹੜਾ ਅਸਤੀਫਾ, ਅਸੀਂ ਤਾਂ ਪਹਿਲੇ ਕਿਹਾ ਸੀ ਵੀ ਉਹਨੂੰ ਦੇਣਾ ਹੀ ਨਹੀਂ ਚਾਹੀਦਾ ਅਸਤੀਫਾ। 2 ਦਸੰਬਰ ਨੂੰ ਜੋ ਸ੍ਰੀ ਅਕਾਲ ਤਖਤ ਸਾਹਿਬ ਦੀ ਵਕੀਲ ਤੇ ਫੈਸਲਾ ਸੁਣਾਇਆ ਸੀ, ਉਹ ਖਿਲਰੀ ਹੋਈ ਸ਼ਕਤੀ ਨੂੰ ਜੋੜਨ ਦਾ ਸੀ, ਉਹ ਟੋਟੇ ਟੋਟੇ ਹੋਏ ਅਕਾਲੀ ਦਲ ਨੂੰ ਜੋੜਨ ਦਾ ਸੀ। ਅਕਾਲੀਆਂ ਦਾ ਭੈ, ਅਕਾਲੀਆਂ ਦਾ ਰੋਹਬ, ਅਕਾਲੀਆਂ ਦਾ ਦਬਕਾ ਦੇਸ਼ ਦੀ ਰਾਜਨੀਤੀ ਵਿੱਚ ਜਿਹੜਾ ਹੁਣ ਤੱਕ ਰਿਹਾ ਪਹਿਲਾਂ, ਉਹ ਅੱਜ ਖਤਮ ਹੋ ਗਿਆ। ਅੱਜ ਸ਼੍ਰੋਮਣੀ ਅਕਾਲੀ ਦਲ ਬਿਲਕੁਲ ਪਤਲਾ ਪੈ ਗਿਆ। ਕੁਝ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਲੀਰੋ ਲੀਰ ਕਰਨ ਦਾ ਇੱਕ ਫੈਸਲਾ ਕੀਤਾ ਹੋਇਆ।
ਖੱਟੜਾ ਸਾਹਿਬ, ਇੱਕ ਅੰਤਰਿਮ ਕਮੇਟੀ ਨੇ ਅੱਜ ਧਾਮੀ ਸਾਹਿਬ ਦਾ ਜਿਹੜਾ ਅਸਤੀਫਾ ਸੀ ਉਹ ਰੱਦ ਕਰਤਾ, ਉਹਦੇ ਬਾਰੇ ਕੀ ਕਹਿਣਾ?
ਦੇਖੋ, ਉਹ ਤਾਂ ਪਹਿਲਾਂ ਵੀ ਰੱਦ ਕਰ ਰਹੇ ਨੇ, ਪਰ ਜਦੋਂ ਪਹਿਲਾਂ ਉਹਨੂੰ ਗਾਲਾਂ ਕੱਢੀਆਂ, ਜਦੋਂ ਉਹਨਾਂ ਨੂੰ ਮਾੜਾ ਚੰਗਾ ਬੋਲਿਆ, ਇਹ ਕੋਈ ਸੌਖਾ ਥੋੜ੍ਹਾ ਉਹਨਾਂ ਨੇ ਅਸਤੀਫਾ ਦਿੱਤਾ ਹੈ। ਉਹ ਕੋਈ ਰਿਜ਼ਾਈਨ ਕਰੂ, ਸੌਖਾ ਥੋੜ੍ਹਾ ਕਰੂਗਾ। ਉਹਨੂੰ ਇੰਨਾ ਤੰਗ ਕੀਤਾ ਗਿਆ, ਉਹਨੂੰ ਫੋਰਸਫੁਲੀ ਕਿਹਾ ਗਿਆ ਕਿ ਜਥੇਦਾਰ ਸਾਹਿਬ ਨੂੰ ਹਟਾਉਣਾ ਹੈ। ਗਿਆਨੀ ਹਰਪ੍ਰੀਤ ਦੇ ਵਕਤ ਉਹਨਾਂ ਨੇ ਮੰਨ ਹੀ ਲਿਆ, ਪਰ ਫਿਰ ਕਿਹਾ ਵੀ ਦੋਏ ਹੋਰ ਹਟਾਉਣੇ ਨੇ। ਫਿਰ ਉਹਦੇ ਕੋਲ ਹੋਰ ਰਾਹ ਕੀ ਸੀਗਾ ਰਿਜ਼ਾਈਨ ਕਰਨ ਤੋਂ ਬਿਨਾਂ?
ਤੇ ਜਿਸ ਤਰ੍ਹਾਂ ਦਾ ਬਿਕਰਮ ਮਜੀਠੀਆ ਉਹਨਾਂ ਤੇ ਕੇਸ ਪਾਇਆ ਸੀ, ਉਹ ਤਾਂ ਕਿਸਮ ਦੀ ਜ਼ਿਆਦਤੀ ਆ, ਬਦਲਾਖੋਰੀ ਆ। ਸਰਕਾਰ ਦੀ ਕਾਰਗੁਜ਼ਾਰੀ ਤਾਂ ਜ਼ੀਰੋ ਆ। ਦੇਖੋ, ਪੰਜਾਬ ਸਰਕਾਰ ਨੇ ਜਿਹੜੇ ਵਾਅਦੇ ਲੋਕਾਂ ਨਾਲ ਕੀਤੇ ਸੀ, ਉਹ ਤਾਂ ਕੋਈ ਅਮਲ ਨਹੀਂ ਕੀਤਾ। ਪੰਜਾਬ ਦਾ ਵਿਕਾਸ ਬਿਲਕੁਲ ਬੰਦ ਆ, ਗੱਲਾਂ ਬਾਤਾਂ ਨਾਲ ਹੀ ਸਾਰਿਆ ਤੇ ਸਿਰਫ ਚੁਟਕਲਿਆਂ ਨਾਲ ਸਾਰਿਆ। ਇਸ ਤਰ੍ਹਾਂ ਲੱਗ ਰਿਹਾ ਕਿ ਪੰਜਾਬ ਦਾ ਵਾਲੀ ਵਾਰਸ ਹੀ ਕੋਈ ਨਹੀਂ, ਪੰਜਾਬ ਲਾਵਾਰਸ ਹੋਇਆ ਪਿਆ।
ਚੰਗੂਰਾ ਸਾਹਿਬ, ਅੱਜ ਅੰਤਰਿਮ ਕਮੇਟੀ ਨੇ ਧਾਮੀ ਸਾਹਿਬ ਦਾ ਅਸਤੀਫਾ ਰੱਦ ਕਰਤਾ, ਕੀ ਦੇਖ ਕਿਵੇਂ ਦੇਖਦੇ ਹੋ?
ਦੇਖੋ, ਪਹਿਲਾਂ ਵੀ ਮਤਲਬ ਯਤਨ ਹੋ ਰਹੇ ਨੇ ਕਿ ਧਾਮੀ ਸਾਹਿਬ ਦਾ ਜਿਹੜਾ ਅਸਤੀਫਾ, ਅਸੀਂ ਤਾਂ ਪਹਿਲੇ ਕਿਹਾ ਸੀ ਵੀ ਉਹਨੂੰ ਦੇਣਾ ਹੀ ਨਹੀਂ ਚਾਹੀਦਾ ਅਸਤੀਫਾ, ਕਿਉਂਕਿ ਅੱਜ ਪੰਥ ਨੂੰ ਚੁਣੌਤੀਆਂ ਨੇ, ਪੰਜਾਬ ਨੂੰ ਚੁਣੌਤੀਆਂ ਨੇ, ਪੰਥ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਨੂੰ ਚੁਣੌਤੀਆਂ ਨੇ, ਪੰਥ ਖੇਰੂ ਖੇਰੂ ਹੋਇਆ ਪਿਆ। ਔਰ ਐਸੇ ਸਮੇਂ ਜਿਹੜੇ ਸੁਹਿਰਦ ਲੋਕ ਨੇ ਔਰ ਜਿਹੜੇ ਪੰਜਾਬ ਦਾ ਭਲਾ ਚਾਹੁੰਦੇ ਨੇ, ਪੰਥ ਦਾ ਭਲਾ ਚਾਹੁੰਦੇ ਨੇ, ਉਹਨਾਂ ਨੂੰ ਸਿਰ ਜੋੜ ਕੇ ਬੈਠਣ ਦੀ ਲੋੜ ਆ। ਔਰ ਮੈਂ ਸਮਝਦਾ ਕਿ 2 ਦਸੰਬਰ ਨੂੰ ਜੋ ਸ੍ਰੀ ਅਕਾਲ ਤਖਤ ਸਾਹਿਬ ਦੀ ਵਕੀਲ ਤੇ ਫੈਸਲਾ ਸੁਣਾਇਆ ਸੀ, ਉਹ ਖਿਲਰੀ ਹੋਈ ਸ਼ਕਤੀ ਨੂੰ ਜੋੜਨ ਦਾ ਸੀ, ਉਹ ਟੋਟੇ ਟੋਟੇ ਹੋਏ ਅਕਾਲੀ ਦਲ ਨੂੰ ਜੋੜਨ ਦਾ ਸੀ। ਉਹ ਪੰਥ ਤੇ ਪੰਜਾਬ ਦੇ ਸਾਹਮਣੇ ਜਿਹੜੀਆਂ ਚੁਣੌਤੀਆਂ ਨੇ, ਉਹਨਾਂ ਨੂੰ ਨਜਿੱਠਣ ਲਈ, ਉਹਨਾਂ ਦੇ ਹਾਣ ਦਾ ਹੋਣ ਲਈ ਇੱਕ ਸ਼ਕਤੀਸ਼ਾਲੀ ਮਜ਼ਬੂਤ ਅਕਾਲੀ ਦਲ ਬਣਾਉਣ ਦਾ ਲੋੜ ਸੀ। ਜਿਹੇ ਜਿਹੇ ਅਕਾਲੀ ਦਲ ਤੇ ਲੋਕ ਆਸ ਕਰਦੇ ਨੇ, ਅਕਾਲੀਆਂ ਦਾ ਭੈ, ਅਕਾਲੀਆਂ ਦਾ ਰੋਹਬ, ਅਕਾਲੀਆਂ ਦਾ ਦਬਕਾ ਦੇਸ਼ ਦੀ ਰਾਜਨੀਤੀ ਵਿੱਚ ਜਿਹੜਾ ਹੁਣ ਤੱਕ ਰਿਹਾ ਪਹਿਲਾਂ, ਉਹ ਅੱਜ ਖਤਮ ਹੋ ਗਿਆ। ਅੱਜ ਸ਼੍ਰੋਮਣੀ ਅਕਾਲੀ ਦਲ ਬਿਲਕੁਲ ਪਤਲਾ ਪੈ ਗਿਆ। ਸੋ ਇਸ ਕਰਕੇ ਜਿਨ੍ਹਾਂ ਨੂੰ ਚਿੰਤਾ ਹੈ ਇਸ ਗੱਲ ਦੀ, ਉਹ ਲਾਜ਼ਮੀ ਤੌਰ ਤੇ ਇਸ ਪੰਥਕ ਏਕਤਾ ਦੇ ਹਾਮੀ ਰਹੇ ਨੇ ਔਰ ਰਹਿਣਗੇ। ਔਰ ਇਸੇ ਕਰਕੇ 2 ਤਰੀਕ ਨੂੰ ਜਿਹੜਾ ਫੈਸਲਾ 2 ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਸੁਣਾਇਆ ਸੀ, ਉਹਨੂੰ ਸਮੁੱਚੇ ਪੰਜਾਬ ਵਾਸੀਆਂ, ਪੰਥ ਪ੍ਰਸਤਾਂ ਨੇ ਪਸੰਦ ਕੀਤਾ ਸੀ। ਪਰ ਬਦਕਿਸਮਤੀ ਨਾਲ ਕੁਝ ਲੋਕਾਂ ਨੇ ਉਹਨੂੰ ਟਾਰਪੀਡੋ ਕੀਤਾ। ਕੁਝ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਲੀਰੋ ਲੀਰ ਕਰਨ ਦਾ ਇੱਕ ਫੈਸਲਾ ਕੀਤਾ ਹੋਇਆ। ਉਹਨਾਂ ਲੋਕਾਂ ਨੇ ਇਹ ਜਿਹੜੀ ਪੰਥਕ ਏਕਤਾ ਦਾ ਰਾਹ ਬਣਾਇਆ ਸੀ, ਉਹਨੂੰ ਟਾਰਪੀਡੋ ਕੀਤਾ। ਪਰ 18 ਤਰੀਕ ਨੂੰ ਕੱਲ ਅਸੀਂ ਉਸ ਫੈਸਲੇ ਤੇ ਅਮਲ ਕਰਨ ਵਾਲੀ ਜਿਹੜੀ ਕਮੇਟੀ ਬਣਾਈ ਸੀ ਉਹਨਾਂ ਨੇ, ਉਹਦੇ ਸੱਦੇ ਤੇ ਕੱਲ ਨੂੰ ਸ੍ਰੀ ਅਕਾਲ ਤਖਤ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ ਜਾ ਰਹੇ ਹਾਂ। ਲੋਕਾਂ ਵਿੱਚ ਬੜਾ ਵੱਡਾ ਉਤਸ਼ਾਹ, ਲੋਕਾਂ ਨੂੰ ਇਸ ਗੱਲ ਦਾ ਅਹਿਸਾਸ ਆ ਕਿ ਸਿੰਘ ਸਾਹਿਬਾਨ ਨੇ ਪੰਥਕ ਏਕਤਾ ਲਈ ਜਿਹੜਾ ਫਾਰਮੂਲਾ ਤਿਆਰ ਕੀਤਾ ਸੀ, ਉਹੀ ਇੱਕ ਰਾਹ ਹੈ ਪੰਥ ਤੇ ਪੰਜਾਬ ਨੂੰ ਬਚਾਉਣ ਦਾ। ਇਸੇ ਕਰਕੇ ਕੱਲ ਦੇ 18 ਤਰੀਕ ਦੇ ਸ੍ਰੀ ਅੰਮ੍ਰਿਤਸਰ ਸਾਹਿਬ ਦਰਬਾਰ ਸਾਹਿਬ ਜਾਣ ਦੇ ਲਈ ਵਰਕਰਾਂ ਵਿੱਚ, ਅਕਾਲੀ ਹਮਾਇਤੀਆਂ ਵਿੱਚ ਬੜਾ ਵੱਡਾ ਉਤਸ਼ਾਹ ਪਾਇਆ ਜਾ ਰਿਹਾ।
ਤੇ ਅੱਜ ਬਿਕਰਮਜੀਤ ਸਿੰਘ ਮਜੀਠੀਆ ਸਿੱਟ ਅੱਗੇ ਪੇਸ਼ ਹੋਏ ਨੇ, ਕਿਸ ਤਰ੍ਹਾਂ ਦੇਖਦੇ ਹੋ ਪਟਿਆਲੇ ਦੇ?
ਮੈਂ ਸਮਝਦਾ ਕਿ ਜਿਸ ਤਰ੍ਹਾਂ ਦਾ ਬਿਕਰਮ ਮਜੀਠੀਆ ਉਹਨਾਂ ਤੇ ਕੇਸ ਪਾਇਆ ਸੀ, ਉਹ ਤਾਂ ਕਿਸਮ ਦੇ ਜਾਤੀ ਆ, ਬਦਲਾਖੋਰੀ ਆ। ਮਤਲਬ ਕੋਈ ਕੇਸ ਜੇ ਬਣਦਾ ਸੀ ਤਾਂ ਬਹੁਤ ਪਹਿਲਾਂ ਬਣ ਸਕਦਾ ਸੀ। ਉਹਦੇ ਬਾਰੇ ਕੋਈ ਮੈਂ ਕਹਿ ਨਹੀਂ ਸਕਦਾ ਹੁਣ ਕੀ ਪੋਜੀਸ਼ਨ ਆ।
ਚਲੋ ਸਾਹਿਬ, 3 ਸਾਲ ਸਰਕਾਰ ਦੇ ਪੂਰੇ ਹੋ ਗਏ, ਉਹਦੀ ਕਾਰਗੁਜ਼ਾਰੀ ਨੂੰ 3 ਸਾਲਾਂ ਨੂੰ ਕਿਵੇਂ ਦੇਖਦੇ ਹੋ?
ਪੰਜਾਬ ਦੀ ਸਰਕਾਰ ਦੀ ਕਾਰਗੁਜ਼ਾਰੀ ਤਾਂ ਜ਼ੀਰੋ ਆ। ਦੇਖੋ, ਪੰਜਾਬ ਸਰਕਾਰ ਨੇ ਜਿਹੜੇ ਵਾਅਦੇ ਲੋਕਾਂ ਨਾਲ ਕੀਤੇ ਸੀ, ਉਹ ਤਾਂ ਕੋਈ ਅਮਲ ਨਹੀਂ ਕੀਤਾ। ਪੰਜਾਬ ਦੇ 3 ਸਾਲਾਂ ਵਿੱਚ ਕਿਸੇ ਸਕੂਲ ਦੀ ਇਮਾਰਤ ਲਈ ਇੱਟ ਨਹੀਂ ਲੱਗੀ, ਕਿਸੇ ਹਸਪਤਾਲ ਦੀ ਕੰਧ ਨੂੰ ਸੀਮਿੰਟ ਦਾ ਥੈਲਾ ਨਹੀਂ ਲੱਗਿਆ, ਕਿਸੇ ਪੰਜਾਬ ਦੀ ਸੜਕ ਤੇ ਇੱਕ ਥੈਲਾ ਬਜਰੀ ਦਾ ਨਹੀਂ ਪਿਆ। ਪੰਜਾਬ ਦਾ ਵਿਕਾਸ ਬਿਲਕੁਲ ਬੰਦ ਆ, ਗੱਲਾਂ ਬਾਤਾਂ ਨਾਲ ਹੀ ਸਾਰਿਆ ਤੇ ਸਿਰਫ ਚੁਟਕਲਿਆਂ ਨਾਲ ਸਾਰਿਆ। ਅਮਲੀ ਰੂਪ ਵਿੱਚ ਪੰਜਾਬ ਦਾ ਵਿਕਾਸ ਪਿਛਲੇ 3 ਸਾਲਾਂ 'ਚ ਨਹੀਂ ਕੋਈ ਹੋਇਆ, ਬਲਕਿ ਜਿਹੜੇ ਪੰਜਾਬ ਦੇ ਆਪਣੇ ਹੱਕ ਨੇ, ਉਹ ਵੀ ਦਵਾਉਣ ਦੇ ਵਿੱਚ ਮੌਜੂਦਾ ਪੰਜਾਬ ਸਰਕਾਰ ਬੁਰੀ ਤਰ੍ਹਾਂ ਫੇਲ ਹੋਈ ਆ। ਕੇਂਦਰ ਅੱਗੇ ਬਿਲਕੁਲ ਝੇਪ ਮੰਨ ਕੇ ਕਹਿ ਲਓ, ਦਬਾਅ ਥੱਲੇ ਕਹਿ ਲਓ, ਚੁੱਪ ਕਰਕੇ ਕਹਿ ਲਓ, ਮਤਲਬ ਹਰ ਗੱਲ ਕੇਂਦਰ ਤੋਂ ਜਿਹੜੀ ਆ ਉਹਦੇ ਅੱਗੇ ਬੋਲ ਨਹੀਂ ਰਹੀ। ਇਸ ਕਰਕੇ ਪੰਜਾਬ ਦੇ ਪਾਣੀਆਂ ਤੇ ਹਮਲਾ, ਪੰਜਾਬ ਦੇ ਡੈਮਾਂ ਤੇ ਵੀ ਕਬਜ਼ਾ, ਪੰਜਾਬ ਦੀ ਰਾਜਧਾਨੀ ਤੇ ਵੀ ਕਬਜ਼ਾ, ਪੰਜਾਬ ਦੇ ਆਰਡੀਐਫ ਦੱਬੀ ਬੈਠੇ ਸੈਂਟਰ ਵਾਲੇ, ਉਹਦਾ ਵੀ ਬਾਰੇ ਕੁਝ ਨਹੀਂ। ਤਾਂ ਸਾਰਾ ਕੁਝ ਇਸ ਤਰ੍ਹਾਂ ਲੱਗ ਰਿਹਾ ਕਿ ਪੰਜਾਬ ਦਾ ਵਾਲੀ ਵਾਰਸ ਹੀ ਕੋਈ ਨਹੀਂ, ਪੰਜਾਬ ਲਾਵਾਰਸ ਹੋਇਆ ਪਿਆ।
ਯੁੱਧ ਨਸ਼ਿਆਂ ਵਿਰੁੱਧ ਸਰਕਾਰ ਦੀ ਜਿਹੜੀ ਕਾਰਗੁਜ਼ਾਰੀ?
ਦੇਖੋ, ਨਸ਼ਿਆਂ ਵਿਰੁੱਧ ਸਰਕਾਰ ਨੂੰ ਜਾਗਣਾ ਚਾਹੀਦਾ ਸੀ, ਬੜੀ ਦੇਰ ਬਾਅਦ ਜਾਗੀ ਆ। ਅਜੇ ਕੀ ਨਤੀਜੇ ਨਿਕਲਦੇ ਆ, ਆਉਣ ਵਾਲਾ ਸਮਾਂ ਹੀ ਦੱਸੇਗਾ।
ਇੱਕ ਭਾਈ ਅੰਮ੍ਰਿਤਪਾਲ ਦੇ ਸੱਤ ਸਾਥੀਆਂ ਤੋਂ ਐਨਐਸਏ ਹਟਾਇਆ ਗਿਆ, ਪਰ ਤਿੰਨ ਤੋਂ ਨਹੀਂ ਹਟਾਇਆ ਗਿਆ, ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਮੈਂ ਸਮਝਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਹੋਣਾਂ ਤੇ ਵੀ ਐਨਐਸਏ ਹਟਾਉਣਾ ਚਾਹੀਦਾ ਸੀ। ਜੇ ਦੂਜੇ ਸਾਥੀਆਂ ਦੇ ਹਟਾਇਆ ਗਿਆ ਤੇ ਉਹਨਾਂ ਨੂੰ ਵੀ ਹਟਾਇਆ ਜਾਣਾ ਸੀ। ਭਾਈ ਅੰਮ੍ਰਿਤਪਾਲ ਸਿੰਘ ਹੋਣਾਂ ਦੀ ਨਹੀਂ, ਬਲਕਿ ਮੈਂ ਸਮਝਦਾ ਜਿਹੜੇ 18 ਲੱਖ ਵੋਟਰ ਆ ਖਡੂਰ ਸਾਹਿਬ ਹਲਕੇ ਦਾ, ਉਹਨਾਂ ਦੇ ਜਿਹੜੀ ਵਰਡਿਕਟ ਆ, ਉਹਦਾ ਵੀ ਕਿਸਮ ਦਾ ਕਤਲ ਕਰ ਰਹੀ ਹੈ। ਜਮਹੂਰੀ ਸਿਸਟਮ ਦੇ ਵਿੱਚ ਲੋਕਾਂ ਦੀ ਰਾਏ ਦਾ ਕਤਲ ਨਹੀਂ ਹੋਣਾ ਚਾਹੀਦਾ।
ਦੇਖੋ, ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਸਾਹਿਬ ਦੇ ਨਾਂ ਦੇ ਉੱਤੇ ਹਰ ਸਾਲ ਸਤਵਿੰਦਰ ਸਿੰਘ ਟੌਹੜਾ ਮੈਂਬਰ ਐਸਜੀਪੀਸੀ ਹਰ ਸਾਲ ਟੂਰਨਾਮੈਂਟ ਕਰਾਉਂਦੇ ਔਰ ਬਹੁਤ ਵੱਡੇ ਟੂਰਨਾਮੈਂਟ ਕਰਾਉਂਦੇ, ਬਹੁਤ ਵੱਡੇ ਵੱਡੇ ਇਨਾਮ ਰੱਖੇ ਜਾਂਦੇ ਨੇ। ਸੋ ਇਸ ਗੱਲ ਦੀ ਮੈਂ ਵਧਾਈ ਦਿੰਦਾ ਕਿ ਟੌਹੜਾ ਸਾਹਿਬ ਦਾ ਜਿੱਡਾ ਬੜਾ ਨਾਂ ਸੀ, ਜਿੱਡੀ ਵੱਡੀ ਇਮਾਨਦਾਰੀ ਸੀ, ਸਾਰੀ ਦੁਨੀਆ ਦੇ ਵਿੱਚ ਉਹਨਾਂ ਦਾ ਨਾਮ ਬੜੇ ਸਤਿਕਾਰ ਦੇ ਨਾਲ ਲਿਆ ਜਾਂਦਾ ਸੀ। ਤੇ ਉਹੀ ਸਤਿਕਾਰ ਰੱਖ ਕੇ ਜੋ ਉਹਨਾਂ ਨਾਲ ਪਹਿਲਾਂ ਬਣਦੀ ਸੀ, ਜਿਵੇਂ ਸਤਵਿੰਦਰ ਸਿੰਘ ਟੌਹੜਾ ਦੇ ਨਾਲ ਰਹੇ, ਅੱਜ ਉਹਨਾਂ ਦੇ ਨਾਂ ਉੱਚਾ ਕਰਨ ਦੇ ਵਿੱਚ ਉਹ ਨਹੀਂ ਨਾਂ ਜਿੰਨੀ ਵਧਾਈ ਦੀ ਉਨੀ ਥੋੜ੍ਹੀ ਹੈ। ਪਰਮਾਤਮਾ ਅੱਗੇ ਅਰਦਾਸ ਕਰਦੇ ਕਿ ਇਹੋ ਜਿਹੇ ਬੰਦੇ ਜੰਮਣ ਤੇ ਉਹਨਾਂ ਦੇ ਨਾਂ ਦੇ ਉੱਤੇ ਇੱਦਾਂ ਟੂਰਨਾਮੈਂਟ ਇੱਦਾਂ ਦੇ ਹੋਣ।
ਕੱਲ੍ਹ ਸ਼੍ਰੋਮਣੀ ਅਕਾਲੀ ਦਲ ਆਪਣੀ ਭਰਤੀ ਮੁਹਿੰਮ ਸ਼ੁਰੂ ਕਰ ਰਹੀ ਜੀ, ਪੰਜ ਮੈਂਬਰੀ ਕਮੇਟੀ, ਕਿਸ ਤਰ੍ਹਾਂ ਦੇਖਦੇ ਹੋ?
ਤੁਸੀਂ ਦੇਖੋਗੇ ਕੱਲ੍ਹ ਨੂੰ ਕਿਤੇ ਵੀ ਤਿਲ ਸੁੱਟਣ ਨੂੰ ਪੈ ਨਹੀਂ ਸਕਦਾ, ਉੱਥੇ ਲੱਖਾਂ ਦੀ ਤਾਦਾਦ ਦੇ ਵਿੱਚ ਬੰਦੇ ਇਕੱਠੇ ਹੋਣਗੇ। ਇੰਨਾ ਲੋਕਾਂ ਦੇ ਵਿੱਚ ਉਤਸ਼ਾਹ ਹੈ। ਅੱਜ ਮੈਂ ਉੱਥੇ ਹੀ ਆ ਰਿਹਾ ਤੇ ਸਾਰੇ ਬੰਦਿਆਂ ਨਾਲ ਗੱਲ ਕਰਕੇ ਆਇਆ, ਹਰ ਬੰਦਾ ਕਹਿੰਦਾ ਕਿ ਜੀ ਅਸੀਂ ਸਾਰੇ ਪਿੰਡ ਨੇ ਜਾਣਾ, ਸਾਰੇ ਪਿੰਡ ਨੇ ਜਾਣਾ। ਕੋਈ ਬੰਦਾ ਵੀ ਇੱਥੇ ਰਹਿ ਨਹੀਂ ਰਿਹਾ। ਉੱਥੇ ਤਾਂ ਮੇਰਾ ਖਿਆਲ ਹੈ ਵੀ ਜਾਣਾ ਵੀ ਔਖਾ ਹੋ ਜਾਊਗਾ, ਇੰਨੇ ਇੰਨੇ ਲੋਕ ਇਕੱਠੇ ਹੋ ਰਹੇ ਨੇ, ਇੰਨਾ ਲੋਕਾਂ ਦੇ ਵਿੱਚ ਉਤਸ਼ਾਹ ਹੈ।
ਰਖੜਾ ਸਾਹਿਬ, ਇੱਕ ਅੰਤਰਿਮ ਕਮੇਟੀ ਨੇ ਅੱਜ ਧਾਮੀ ਸਾਹਿਬ ਦਾ ਜਿਹੜਾ ਅਸਤੀਫਾ ਸੀ ਉਹ ਰੱਦ ਕਰਤਾ, ਉਹਦੇ ਬਾਰੇ ਕੀ ਕਹਿਣਾ?
ਦੇਖੋ, ਉਹਨਾਂ ਤਾਂ ਪਹਿਲਾਂ ਵੀ ਰੱਦ ਕਰ ਰਹੇ ਨੇ, ਪਰ ਜਦੋਂ ਪਹਿਲਾਂ ਉਹਨੂੰ ਗਾਲਾਂ ਕੱਢੀਆਂ, ਜਦੋਂ ਉਹਨਾਂ ਨੂੰ ਮਾੜਾ ਚੰਗਾ ਬੋਲਿਆ, ਇਹ ਕੋਈ ਸੌਖਾ ਥੋੜ੍ਹਾ ਉਹਨਾਂ ਨੇ ਅਸਤੀਫਾ ਦਿੱਤਾ। ਕੋਈ ਬੰਦਾ ਵੀ ਜਿਸ ਸੰਸਥਾ ਦਾ ਬਣਿਆ ਹੋਇਆ, ਜਿੱਥੇ ਲੱਗਿਆ ਹੋਇਆ, ਜਿਹੜਾ ਇਹਨੇ ਐਫਰਟਸ ਕਰਕੇ ਬਣਾਇਆ ਹੈ, ਉਹ ਕੋਈ ਜੇ ਰਿਜ਼ਾਈਨ ਕਰੂ, ਸੌਖਾ ਥੋੜ੍ਹਾ ਕਰੂਗਾ। ਉਹਨੂੰ ਇੰਨਾ ਤੰਗ ਕੀਤਾ ਗਿਆ, ਉਹਨੂੰ ਫੋਰਸਫੁਲੀ ਕਿਹਾ ਗਿਆ ਕਿ ਜਥੇਦਾਰ ਸਾਹਿਬ ਨੂੰ ਹਟਾਉਣਾ ਹੈ, ਹੁਕਮਨਾਮਾ ਹੈ, ਤੇ ਅੱਧਾ ਉਹਨਾਂ ਨੇ ਮੰਨ ਵੀ ਲਿਆ, ਯਾਨੀ ਹਰਪ੍ਰੀਤ ਦੇ ਵਕਤ ਉਹਨਾਂ ਨੇ ਮੰਨ ਹੀ ਲਿਆ, ਪਰ ਫਿਰ ਕਿਹਾ ਵੀ ਦੋਏ ਹੋਰ ਹਟਾਉਣੇ ਨੇ। ਫਿਰ ਉਹਦੇ ਕੋਲ ਹੋਰ ਰਾਹ ਕੀ ਸੀਗਾ ਰਿਜ਼ਾਈਨ ਕਰਨ ਤੋਂ ਬਿਨਾਂ? ਮੈਂ ਤਾਂ ਇਹ ਕਹਿਣਾ ਵੀ ਉਹਨਾਂ ਨੂੰ ਅੜਨਾ ਚਾਹੀਦਾ ਸੀ ਕਿ ਮੈਂ ਨਹੀਂ ਕੰਮ ਇਹ ਕਰਨਾ, ਪਰ ਚਲੋ ਦੇਰ ਆਏ ਤੇ ਉਹਨਾਂ ਨੇ ਰਿਜ਼ਾਈਨ ਕਰਤਾ, ਫਿਰ ਵੀ ਚੰਗੀ ਗੱਲ ਹੈ।
ਤੁਹਾਨੂੰ ਲੱਗਦਾ ਵੀ ਮੰਨਣਗੇ ਧਾਮੀ ਸਾਹਿਬ?
ਮੈਨੂੰ ਉਮੀਦ ਨਹੀਂ ਕਿ ਤਾਂ ਮੰਨਣਗੇ, ਕਿਉਂਕਿ ਜੋ ਉਹਨਾਂ ਨਾਲ ਉਹਨਾਂ ਨੇ ਕੀਤੀ ਹੈ ਉਹਨਾਂ ਨੇ, ਇਸ ਤੋਂ ਵੱਧ ਉਹਨਾਂ ਨਾਲ ਕੁਝ ਬੋਲ ਨਹੀਂ ਸਕਦਾ। ਧਰਮ ਕਰਕੇ ਇਕੱਠ ਹੋ ਰਿਹਾ ਕੱਲ੍ਹ ਨੂੰ, ਇਹਦੇ ਜ਼ੋਰ ਨਾਲ ਇਕੱਠ ਨਹੀਂ ਹੋ ਰਿਹਾ। ਲੋਕ ਧਰਮ ਨਾਲ ਜੁੜੇ ਹੋਏ ਨੇ, ਲੋਕਾਂ ਨੂੰ ਬਾਕੀ ਗੱਲਾਂ ਸੈਕਿੰਡ ਨਹੀਂ, ਤੁਹਾਡੀ ਜ਼ਮੀਨ, ਤੁਹਾਡੀ ਜਾਇਦਾਦ, ਤੁਹਾਡੇ ਅਹੁਦੇ, ਸਾਰਾ ਕੁਝ ਛੋਟਾ ਹੈ, ਸਭ ਤੋਂ ਵੱਡਾ ਧਰਮ ਹੁੰਦਾ ਹੈ। ਜਦੋਂ ਧਰਮ ਦੀਆਂ ਨੇ ਇਹਨਾਂ ਨੇ ਮੱਥਾ ਲਾ ਲਿਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ, ਤੇ ਅੱਜ ਉਹ ਜ਼ੋਰ ਲਾ ਰਹੇ ਨੇ। ਤੁਸੀਂ ਦੇਖੋਗੇ ਪ੍ਰੈਸ ਕਾਨਫਰੰਸ ਕਿ ਵੀ ਇਹ ਗਲਤ ਕਰ ਰਹੇ ਨੇ ਜੀ, ਇਹ ਠੀਕ ਕਰ ਰਹੇ ਨੇ ਜੀ। ਤੁਸੀਂ Facebook ਤੇ ਵੀ ਦੇਖਿਆ ਹੋਣਾ ਕਿ ਜੇ ਉਹ ਹੋ ਰਿਹਾ, ਵਾਹ ਹੋ ਰਿਹਾ, ਸੌ ਚੀਜ਼ਾਂ ਲਿਖ ਰਹੇ ਨੇ, ਕੋਈ ਇਹਨਾਂ ਦੀ ਪਾਰਟੀ ਨਹੀਂ ਹੈ ਜੀ, ਫਲਾਣੇ ਦੇ ਨਾਲ ਲਿਆ। ਜੇ ਫੇਰ ਵੀ ਇੰਨੇ ਬੰਦੇ ਇਕੱਠੇ ਹੁੰਦੇ, ਇੰਨਾ ਕੁਝ ਕਰਨ ਦੇ ਬਾਵਜੂਦ, ਫਿਰ ਇਹਦਾ ਮਤਲਬ ਕਿਤੇ ਨਾ ਕਿਤੇ ਕੋਈ ਗੱਲ ਤਾਂ ਹੈ ਹੀ ਨਾ।
ਬਿਕਰਮ ਮਜੀਠੀਆ ਨੂੰ ਅੱਜ ਸਿੱਟ ਅੱਗੇ ਪੇਸ਼ ਹੋਣ ਲਈ ਕਿਹਾ ਗਿਆ, ਕਿਸ ਤਰ੍ਹਾਂ ਦੇਖਦੇ ਹੋ ਪਟਿਆਲੇ ਸਿੱਟ ਅੱਗੇ?
ਦੇਖੋ, ਇਹਦੇ ਬਾਰੇ ਬਹੁਤਾ ਪਤਾ ਨਹੀਂ ਹੈ ਵੀ ਕੀ ਹੈ ਕੀ ਨਹੀਂ, ਇਹ ਤਾਂ ਬੜੇ ਚਿਰ ਦੀ ਗੱਲ ਚੱਲੀ ਜਾਂਦੀ ਹੈ।
ਤੁਹਾਨੂੰ ਲੱਗਦਾ ਕਿ ਉਸ ਟਾਈਮ 'ਚ ਹੈਗਾ ਸੀ ਕੋਈ ਇਸ ਤਰ੍ਹਾਂ ਦਾ ਜਿਵੇਂ ਨਸ਼ੇ ਦੇ ਇਲਜ਼ਾਮ ਲੱਗੇ ਸੀ?
ਦੇਖੋ, ਕੋਈ ਹਾਲ ਤੱਕ ਕੋਈ ਗੱਲ ਚੀਜ਼ ਸਿੱਧ ਹੋਈ ਨਹੀਂ, ਹਾਲ ਤੱਕ ਕੋਈ ਉਹਨਾਂ ਦੇ ਖਿਲਾਫ ਕੋਈ ਚੀਜ਼ ਸਿੱਧ ਨਹੀਂ ਕਰ ਸਕੇ। ਪਹਿਲਾਂ ਕਹਿੰਦੇ ਤਾਂ ਕੇਜਰੀਵਾਲ ਵੀ ਬਹੁਤ ਕਹਿੰਦਾ ਰਿਹਾ, ਹੋਰ ਵੀ ਬਹੁਤ ਕਹਿੰਦੇ ਰਹੇ।
ਆਮ ਆਦਮੀ ਪਾਰਟੀ ਦੀ ਕਿਸ ਤਰ੍ਹਾਂ ਦੇਖਦੇ ਹੋ ਨਸ਼ੇ ਵਿਰੁੱਧ ਜੋ ਮੁਹਿੰਮ ਚੱਲ ਰਹੀ?
ਦੇਖੋ, ਇਹ ਬੁਰੀ ਤਰ੍ਹਾਂ ਫੇਲ ਹੋ ਗਏ, ਹਰ ਫੀਲਡ 'ਚ ਫੇਲ ਹੋ ਗਏ। ਦੇਖੋ, ਚਾਹੇ ਨਸ਼ਿਆਂ ਦੀ ਗੱਲ ਲਾ ਲਓ, ਲਾ ਐਂਡ ਆਰਡਰ ਦੀ ਗੱਲ ਕਰ ਲਓ, ਨਸ਼ੇ ਵੀ ਤਾਂ ਹੀ ਖਤਮ ਹੋਣਗੇ ਜੇ ਲਾ ਐਂਡ ਆਰਡਰ ਹੋਊਗਾ। ਰੋਜ਼ ਬੰਬ ਚੱਲਦੇ ਨੇ, ਬਲਾਸਟ ਹੋ ਰਹੇ ਨੇ, ਤੇ ਕਰਪਸ਼ਨ ਦੀ ਗੱਲ ਤੁਸੀਂ ਰੋਜ਼ ਇਹ ਵੀ ਸੁਣ ਰਹੇ ਹੋ ਕਿ ਜੋ ਉਹਨਾਂ ਨੇ ਗੱਲਾਂ ਕੀਤੀਆਂ ਸੀ ਸਾਰਾ ਕੁਝ ਉਹਦੇ ਉਲਟ ਹੋਇਆ।
ਅੱਜ ਅਸੀਂ ਇਹ ਜਿਹੜਾ ਵਰਾ ਟੌਹੜਾ ਸਾਹਿਬ ਦੀ ਜਨਮ ਸ਼ਤਾਬਦੀ ਦਾ ਵਰਾ ਹੈ ਤੇ 15ਵਾਂ ਕਬੱਡੀ ਕੱਪ ਅਸੀਂ ਟੌਹੜਾ ਸਾਹਿਬ ਨੂੰ ਸਮਰਪਿਤ ਕੀਤਾ ਹੈ।
ਹਰ ਸਾਲ ਅਸੀਂ ਕਰਵਾਉਂਦੇ ਹਾਂ, ਪਰ ਇਸ ਤੌਰ ਤੇ ਵਿਸ਼ੇਸ਼ ਤੌਰ ਤੇ ਉਹਨਾਂ ਦੀ ਸ਼ਤਾਬਦੀ ਹੈ ਤੇ ਵੱਡੀ ਪੱਧਰ ਤੇ ਕਰਵਾ ਰਹੇ ਹਾਂ। ਸੰਗਤ ਦਾ ਬੜਾ ਸਹਿਯੋਗ ਹੈ। ਸਤਿਕਾਰਯੋਗ ਰਖੜਾ ਸਾਹਿਬ ਪਹੁੰਚੇ ਨੇ, ਵੱਡੀ ਸ਼ਖਸੀਅਤ ਨੇ ਇਹ ਸਮਾਜ ਦੀ, ਵੱਡੀ ਸੇਵਾ ਰਖੜਾ ਪਰਿਵਾਰ ਦੀ ਆਏ ਨੇ, ਜੀ ਆਇਆਂ ਨੂੰ, ਹੋਰ ਲੀਡਰਸ਼ਿਪ ਆਈ ਹੈ। ਸਭ ਦਾ ਜਿੱਥੇ ਧੰਨਵਾਦ ਤੇ ਜੀ ਆਇਆਂ ਕਰਦਾ, ਸੰਗਤ ਦਾ ਧੰਨਵਾਦ ਹੈ, ਗੁਰੂ ਦਾ ਸ਼ੁਕਰਾਨਾ ਜਿਹੜਾ ਕਿਰਪਾ ਕਰਕੇ ਸਮਾਂ ਸਰਵ ਕਰਨ ਦੀ ਹਿੰਮਤ ਤੇ ਬਲ ਬਖਸ਼ਦਾ।
ਕਿਹੜੇ ਕਿਹੜੇ ਨਾਮ ਨੇ ਜਿਹੜੇ ਜੇਤੂ?
ਪਹਿਲਾ ਇਨਾਮ ਕਬੱਡੀ ਕੱਪ ਦਾ ਸਾਡਾ 2.25 ਲੱਖ ਰੁਪਏ ਦਾ ਹੈ, ਦੂਸਰਾ ਇਨਾਮ 1,75,000 ਰੁਪਏ ਦਾ ਹੈ ਤੇ 51 51,000 ਦੇ ਦੋ ਇਨਾਮ ਰੇਡਰ ਤੇ ਜਾਫੀ ਦੇ ਅਸੀਂ ਰੱਖੇ ਨੇ।
ਕਿੱਥੋਂ ਕਿੱਥੋਂ ਟੀਮਾਂ ਜਿਹੜੀਆਂ ਭਾਗ ਲੈ ਰਹੀਆਂ?
ਇਹ ਪੰਜਾਬ ਯੂਨਾਈਟਿਡ ਫੈਡਰੇਸ਼ਨ ਕਬੱਡੀ ਦੀਆਂ ਟੀਮਾਂ ਆਈਆਂ ਨੇ, ਜ਼ਿਆਦਾ ਸੁਰਖਪੁਰੀਆ ਆਇਆ, ਪਾਲਾ ਜਲਾਲਪੁਰੀਆ ਆਇਆ, ਅਰਚੋਲਾ, ਇਹ ਸਾਰੇ ਵੱਡੇ ਪਲੇਅਰ ਜਿਹੜੇ ਹੈਗੇ ਨਾਮੀ ਉਹ ਅੱਜ ਖੇਡ ਰਹੇ ਨੇ।
ਟੌਹੜਾ ਕਬੱਡੀ ਕੱਪ ਸਾਡੇ ਸੱਜਣਾਂ ਦਾ ਕੱਪ ਹੈ। ਪਹਿਲੀ ਗੱਲ ਤਾਂ ਇਹ ਕੱਪ ਪਿੰਡ ਟੌਹੜਾ ਹੀ, ਸਰਦਾਰ ਗੁਰਚਰਨ ਸਿੰਘ ਟੌਹੜਾ ਦਾ ਪਿੰਡ ਹੈ। ਜਥੇਦਾਰ ਸਾਹਿਬ ਦੀ ਵੱਡੀ ਦੇਣ ਹੈ ਕੌਮ ਲਈ, ਪੰਥ ਲਈ, ਤਾਂ ਉਹਨਾਂ ਦਾ ਨਗਰ ਹੈ, ਤਾਂ ਸਾਡੇ ਸੱਜਣਾਂ ਦਾ ਵੀ ਨਗਰ ਹੈ। ਮੇਰੇ ਕੁਝ ਪਿਆਰੇ ਸੱਜਣ ਇੱਥੇ ਰਹਿੰਦੇ ਨੇ, ਉਹਨਾਂ ਕਰਕੇ ਸੰਪਰਕ ਸੀਗਾ ਸਾਡਾ ਵੀ ਕਬੱਡੀ ਕੱਪ ਦੇ। ਔਰ ਚੰਗਾ ਲੱਗਿਆ ਬਹੁਤ। ਖੇਡਾਂ ਨੂੰ ਉਤਸ਼ਾਹ ਜਿਹੜਾ ਲਗਾਤਾਰ ਮਿਲਦਾ ਰਹਿਣਾ ਚਾਹੀਦਾ। ਜਿਵੇਂ ਜਿਵੇਂ ਵੱਡੇ ਕੱਪ ਹੋਣਗੇ, ਨਾਮ ਵਧਣਗੇ, ਖਿਡਾਰੀਆਂ 'ਚ ਹੌਸਲਾ ਵੱਧਦਾ, ਜੋਸ਼ ਪੈਦਾ ਹੁੰਦਾ, ਤਾਂ ਬੜਾ ਚੰਗਾ ਲੱਗਿਆ ਜੀ।
ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਪੁਰਾਤਨ ਗੱਲ ਕੀ ਖੇਡਾਂ ਤੋਂ ਨੌਜਵਾਨ ਪੀੜ੍ਹੀ ਦੂਰ ਹੁੰਦੀ ਜਾ ਰਹੀ ਹੈ, ਕੀ ਮੈਸੇਜ ਕਨਵੇ ਕਰਨਾ ਚਾਹੁੰਦੇ ਹੋ?
ਮੈਸੇਜ ਤਾਂ ਬਾਈ ਜੀ ਮੈਨੂੰ ਲੱਗਦਾ ਨਹੀਂ ਵੀ ਮੈਂ ਇੰਨੀ ਕੁ ਸਮਝ ਰੱਖਦਾ ਕਿਸੇ ਨੂੰ ਆਪਾਂ ਦੱਸ ਸਕੀਏ ਕੀ ਕਰੋ, ਪਰ ਅਸੀਂ ਜੋ ਕਰ ਸਕਦੇ ਹਾਂ ਜਾਂ ਇਹ ਵੀਰਾਂ ਨੇ ਜੋ ਕੀਤਾ, ਵੱਡੇ ਵੱਡੇ ਕੱਪ ਜਿਹੜੇ ਪੰਜਾਬ 'ਚ ਕਰਾਏ ਜਾ ਰਹੇ ਨੇ, ਉਹਦੇ 'ਚ ਬਸ ਇੰਨਾ ਨਾਲ ਜ਼ਰੂਰ ਹੁੰਦਾ ਰਹੇ ਵੀ ਛੋਟੇ ਵਜਨੀ ਮੁਕਾਬਲੇ ਜ਼ਰੂਰ ਹੁੰਦੇ ਰਹਿਣ, ਕਿਉਂਕਿ ਹੁਣ ਕੁਝ ਥੋੜ੍ਹਾ ਜਿਹਾ ਇਹ ਜ਼ਰੂਰ ਹੋ ਗਿਆ ਵੀ ਕਬੱਡੀ ਕੱਪਾਂ 'ਚ ਵਜਨੀ ਮੁਕਾਬਲੇ ਹੋਣੇ ਬੰਦ ਹੋ ਗਏ ਛੋਟੇ ਬੱਚਿਆਂ ਦੇ। ਉਹਦੇ ਨਾਲ ਨਵੀਂ ਜਿਹੜੀ ਪਨੀਰੀ ਆ ਉਹ ਤਿਆਰ ਹੋਣੀ ਹਟੀ ਆ, ਤਾਂ ਕਰਕੇ ਉਹਦੇ ਕਰਕੇ ਸਮੱਸਿਆ ਥੋੜ੍ਹੀ ਥੋੜ੍ਹੀ ਕਈ ਥਾਵਾਂ ਤੇ ਵੇਖਣ ਨੂੰ ਮਿਲਦੀ ਆ। ਵਜਨੀ ਮੁਕਾਬਲੇ ਹੁੰਦੇ ਨੇ, ਨਿਆਣੇ ਜੁੜਦੇ ਰਹਿਣ। ਜੇ ਅਸੀਂ ਬੀਜ ਸਹੀ ਬੀਜਦੇ ਰਹਾਂਗੇ ਤਾਂ ਮੈਨੂੰ ਲੱਗਦਾ ਵਧੀਆ ਪਲੇਅਰ ਬਣਦੇ ਰਹਿਣਗੇ।